ਅਸੀਂ ਘੱਟੋ ਘੱਟ 3 ਤੋਂ 4 ਕਿਲੋਮੀਟਰ ਥੱਲੇ ਆ ਗਏ ਆ ਤੇ ਆਹ ਜਾਮ ਦੇਖੋ ਕਿ ਕਿੰਨਾ ਲੱਗਿਆ ਹੋਇਆ। ਆਹ ਦੇਖੋ ਕਿੱਧਰ ਨੂੰ ਆ ਰਿਹਾ ਓਏ। ਹਾਂ, ਜਾਓ ਜਾਓ, ਵਿਹਲੇ ਆ ਅੱਗੇ।
ਬਹੁਤ ਜ਼ਿਆਦਾ
ਬਹੁਤ ਜਾਮ ਹੈ, ਤਾਂ ਹੀ ਤਾਂ ਮੁੜੇ ਵਾਪਸ ਯਾਰ। ਕਾ ਦੇਣਾ ਦਾ ਨੰਬਰ ਦਿਨ ਦੇ 2:30 ਵਜੇ ਚੱਲੇ।
ਆਪਾਂ ਤਾਂ ਫਿਰ ਵੀ ਅੱਧ ਮਾ ਪਹੁੰਚ ਗਏ ਸੀ।
ਅੱਧ ਪੌਣੇ ਢਾਈ, 2:30 ਵਜੇ ਚੱਲੇ। ਉਹ ਲਓ ਜੀ, ਦੋ ਕੁਲਚੇ ਖਾ ਲਈਏ। ਬਾਕੀ ਸਾਡੇ ਬੰਦੇ ਲੰਘ ਗਏ ਅੱਗੇ ਤੁਰ ਕੇ, ਪਤਾ ਨਹੀਂ ਕਿੱਥੇ ਲੰਘ ਗਏ ਹੋਣੇ ਅੱਗੇ, ਦੇਖਦੇ ਤਾਂ ਹੈ ਨਹੀਂ। ਨਵਾਂ ਸਾਲ ਲੰਘ ਚੁੱਕਿਆ ਤੇ ਨਵੇਂ ਸਾਲ ਦਾ ਪਹਿਲਾ ਦਿਨ, ਨਵਾਂ ਵੀ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਲੈ ਜਾ ਵੀ ਲੈ ਜਾ ਮੁੰਡੇ ਕੱਪੜੇ ਫਿਰ। ਮੈਂ ਦੇ ਦਿੰਦਾ ਭਾਜੀ, ਥੱਲੇ ਦੇ ਦਿੰਦੇ ਆ।
ਆਖਦਾ ਏ।
ਹੈਂ?
ਲੈ ਲੈ ਯਾਰ।
ਤੇਰੀ ਟਿੱਪ ਹੈ, YouTube 'ਚ ਆਊਗਾ ਤੂੰ, ਵਾਇਰਲ ਹੋਗਾ। ਪਰ ਹਮੇਸ਼ੀ ਲਾਡੀ ਭਾਜੀ।
ਹੈਲੋ।
ਆ ਕਿਹਦੀ ਹੈ? ਤੁਹਾਡੀ ਹੈ ਜੀ?
ਹੈਂ?
ਮੇਰੀ ਨਾ ਇੱਕ ਆਦਤ ਹੈ, ਜਾਣ ਤੋਂ ਪਹਿਲਾਂ ਮੈਂ ਪੂਰਾ ਸਾਰਾ ਰੂਮ ਦੇਖ ਕੇ, ਬਾਥਰੂਮ ਵਗੈਰਾ ਸਾਰਾ ਚੈੱਕ ਕਰਕੇ ਜਾਂਦਾ ਹੁੰਦਾ ਵੀ ਕੋਈ ਚੀਜ਼ ਰਹਿ ਨਾ ਜਾਵੇ।
ਕੁਝ ਗਿਰਿਆ ਸੀ, ਮੈਨੂੰ ਇੰਨਾ ਨਹੀਂ ਪਤਾ ਰਾਤ ਨੂੰ ਕੀ ਗਿਰਿਆ ਸੀ।
ਥੱਲੇ ਦੇਖ ਲੈ, ਚੈੱਕ ਕਰ ਲੈ। ਬੈੱਡ ਦੇ ਥੱਲੇ ਮੈਂ ਸਾਰੇ ਪਾਸੇ ਦੇਖ, ਥੱਲੇ ਇਹਦੇ ਥੱਲੇ ਦਿਖਣਾ ਨਹੀਂ ਹੈਗਾ ਮੇਰੇ ਖਿਆਲ 'ਚ। ਸਾਰੀਆਂ ਅਲਮਾਰੀਆਂ ਲਮੂਰੀਆਂ ਇੱਧਰ ਥੱਲੇ ਕੁਛ ਆਪਣੇ ਬੈੱਡ ਤੇ ਦੇਖ ਲੈ ਥੱਲੇ। ਜਦੋਂ ਮੈਂ ਚੈੱਕ ਆਊਟ ਕਰਦਾ ਐਨ ਪੂਰਾ ਰੂਮ ਕੰਟਰੋਲ ਕਰਦਾ ਹੁੰਦਾ, ਸਾਰਾ ਦੇਖਦਾ ਕੋਈ ਚੀਜ਼ ਰਹਿ ਨਾ ਜਾਵੇ। ਕਈ ਵਾਰ ਕੋਈ ਜਾਕਟ ਵਗੈਰਾ ਕੋਈ ਦਰਵਾਜ਼ੇ ਦੇ ਪਿੱਛੇ, ਜਿੱਦਾਂ ਹੁਣ ਆਹ ਪਿੱਛੇ ਆਪਣਾ ਖੋਲ੍ਹਦਾ, ਇਹਦੇ ਕੋਈ ਪਿੱਛੇ ਟੰਗੀ ਹੋਵੇ ਬਾਥਰੂਮ ਦੇ ਵਿੱਚ। ਹਾਂ, ਇਹਨੂੰ ਚੱਕ ਲਓ ਉੱਪਰ। ਆਹ ਗੱਦਾ ਚੱਕਣਾ ਪੈਣਾ। ਇਹ ਸਾਲਾ ਕਿੱਦਾਂ ਹੈ? ਇਹ ਬਾਹਰ ਤੇ ਲਿਆ ਤਾਂ ਹੈ। ਇਹਦੀ ਚੱਕ ਕੇ ਦੇਖ ਲੈ ਬਸ, ਗੱਦਾ ਚੱਕ ਦੇ।
ਇੱਧਰੋਂ ਦੇਖ।
ਪਾਣੀ ਦੀ ਬੋਤਲ ਗਿਰੀ ਹੋਈ ਹੈ।
ਇਹਦਾ ਕੋਈ ਚੱਕਰ ਨਹੀਂ। ਰੱਖ ਲਓ।
ਲੈ, ਇਹਨੂੰ ਰੱਖ ਦਵਾਂ ਉੱਪਰ।
ਇੱਧਰ ਦੇਖ ਲਿਆ ਨਾ?
ਹਾਂ, ਸਾਰਾ ਦੇਖ ਲਿਆ, ਬਾਥਰੂਮ ਦੇਖ ਲਵਾਂ ਇੱਕ ਵਾਰੀ ਮੈਂ। ਲਓ ਭਾਈ, ਮੇਸ਼ੀ ਕਹਿੰਦਾ ਮੇਰੀ ਨਾ ਇੱਥੇ ਫੋਟੋ ਖਿੱਚ ਦੇ ਇੱਕ। ਸਾਇਲੈਂਟ ਪਲੀਜ਼, ਸਾਇਲੈਂਟ ਕਹਿੰਦੇ ਹੁੰਦੇ, ਸਮਾਈਲ ਪਲੀਜ਼। ਲਓ ਜੀ, ਰਿਸੈਪਸ਼ਨ ਪਰ ਆ ਗਏ ਆ ਤੇ ਸਾਡਾ ਬਿੱਲ ਪਹਿਲਾਂ ਹੀ ਕੱਢ ਕੇ ਰੱਖਿਆ ਹੋਇਆ, ਮੈਨੂੰ ਲੱਗਦਾ ਕੈਮਰੇ 'ਚ ਦੇਖ ਲਿਆ ਲੱਗਦਾ ਇਹਨਾਂ ਨੇ। ਥੋੜ੍ਹੀ ਜਿਹੀ ਬਣਿਆ।
ਠੀਕ ਹੈ।
1800?
1889।
1889। ਠੀਕ ਹੈ, ਕੋਈ ਗੱਲ ਨਹੀਂ, ਦੇ ਦਿੰਦੇ ਹਾਂ।
ਲਓ ਜੀ।
ਆਂਸੂ।
ਜੀ, ਪੂਰੀ ਪੈਕਿੰਗ ਕਰਕੇ ਦੇ ਰਹੇ ਨੇ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਭਾਈ, ਬਹੁਤ ਵਧੀਆ ਸਰਵਿਸ ਆ ਹੋਟਲ ਦੀ, ਸ਼ੁਕਰੀਆ। ਅਗਲੀ ਵਾਰ ਫੇਰ ਆਵਾਂਗੇ, ਤੁਹਾਡੇ ਫੈਮਿਲੀ ਨਾਲ ਆਵਾਂਗੇ ਹੁਣ ਜ਼ਰੂਰ ਜੀ। ਓਕੇ ਜੀ, ਓਕੇ, ਹੈਪੀ ਨਿਊ ਇਅਰ ਤੁਹਾਨੂੰ ਵੀ ਹੈਪੀ ਨਿਊ ਇਅਰ। ਓਕੇ ਜੀ, thank you. ਚੱਲੀਏ ਬਈ। ਬਾਈ ਸਰਵਿਸ ਇੱਦਾਂ ਚਾਹੀਦੀ ਆ, ਇਸ਼ਾਰਾ ਕਰਦਾ ਤੈਨੂੰ, ਹਾਂ, ਇੱਦਾਂ ਚਾਹੀਦੀ, ਗੱਡੀ ਸਾਡੀ ਬਾਹਰ ਖੜੀ ਹੈ ਤਿਆਰ ਸਾਨੂੰ ਲੈਣ ਵਾਸਤੇ। ਅਸੀਂ ਗੱਡੀ 'ਚ ਨਹੀਂ ਬਹਿਣਾ, ਸਾਨੂੰ ਗੱਡੀ ਨਹੀਂ, ਸਾਹਮਣੇ ਗੱਡੀ ਖੜੀ ਆ ਉੱਧਰ। ਯਾਰ ਪਤੰਦਰ ਦੀ ਰੀਲ ਬਣਾ ਦੇਵਾਂ। ਖੜ ਜਾ ਹਲੇ, ਖੜ ਜਾ, ਉਹ ਖੜ ਜਾ, ਇਹ ਰੀਲ ਬਣਾਉਣੀ ਹੈ। ਇੱਕ ਮਿੰਟ। ਚੱਲੀਏ ਭਾਈ, ਮੇਛੀ ਦੀ ਰੀਲ ਸ਼ੂਟ ਹੋ ਲਈ। ਕਿਆ ਕਰੀਏ ਬਾਈ, ਹੁਣ ਕਿੱਥੇ ਕਿੱਥੇ ਦੇਖਣਾ ਮੈਂ ਮੇਛੀ ਪਰਮੇਸ਼ਰ ਜੀ।
ਬੋਲ ਜੀ।
ਯਾਰ ਮੈਂ ਤੇ ਮੇਛੀ ਕਹਿਣ ਹੁਣ ਲੱਗਾ, ਮੈਂ ਤਾਂ ਪਰਮੇਸ਼ਰ ਹੀ ਕਹੂੰਗਾ। ਦੇਖੀ ਹੌਲੀ ਸਿੱਧੀ ਲੈਪਟਾਪ ਇਹਦੇ ਚ।
Okay okay.
ਕਹਾਂ ਕਾ ਪ੍ਰੋਗਰਾਮ ਹੈ ਅਭੀ?
ਬੈਠ ਤਾਂ ਸਹੀ।
ਕਿੱਧਰ ਜਾਣਾ ਹੈ?
ਸਿੱਸੂ ਦੇਖਦੇ
ਇੱਥੇ ਰਹਿ ਕੇ ਸਿਸੂ ਦੇਖਣਾ ਹੈ। ਮੈਨੂੰ ਭਾਈ ਸਨੋ ਦਿਖਾ ਦਿਓ, ਬਰਫ਼ ਦਿਖਾ ਦਿਓ। आपका बहुत बहुत शुक्रिया जी, आप मुझे बर्फ दिखा दोगे ना।
ਮੱਠੀ ਮੱਠੀ ਪੈਂਦੀ ਨੀ ਸਨੋ ਨੀ ਬਿੱਲੋ।
ਓ ਹੋ ਹੋ, ਲੈ ਵੀ ਜਿੱਥੇ ਹੁਣ ਚਿੱਟੇ ਚਿੱਟੇ ਜਿਹੇ ਪਹਾੜ ਦਿਖਦੇ ਨਾ, ਆਹ ਉੱਪਰ ਜਿਹਾ, ਇੱਥੇ ਜਾਣਾ ਹੁਣ। ਵੈਸੇ ਬਹੁਤ ਦੂਰ ਨਹੀਂ ਹੈਗਾ, ਮੇਰੇ ਕੋਲ 20 ਕੁ ਕਿਲੋਮੀਟਰ ਪਰੇ ਹੋਣਾ। ਇੱਥੋਂ ਦਾ ਜੀ ਮਾਲ ਰੋਡ, ਪੂਰੀ ਟਹਿਲ ਪਹਿਲ ਤੁਸੀਂ ਦੇਖਿਆ ਹੋਣਾ। ਅਸੀਂ ਇੱਥੇ ਹੈਪੀ ਨਿਊ ਇਅਰ ਮਨਾ ਰਹੇ ਤੇ ਹਾਲ ਤਾਂ ਲੋਕ ਘੱਟ ਉੱਠ ਰਹੇ ਆ ਇਸ ਟਾਈਮ। ਤੇ ਆਹ ਹੁਣ ਦੇਖੇ ਚਿੱਟੇ ਚਿੱਟੇ ਜਿਹੇ ਪਹਾੜ ਭਾਈ। ਲਓ ਭਾਈ, ਗਾਣਾ ਸ਼ਾਣਾ, ਅੱਗੇ ਚੱਲਦੇ ਆ। ਲਓ ਜੀ, ਲੱਗ ਗਿਆ ਜਾਮ, ਗੱਡੀਆਂ ਦੇ ਲਾਈਨਾਂ ਤੇ ਲਾਈਨਾਂ ਲੱਗ ਗਈਆਂ। ਤੇ ਮੈਂ ਥੋੜਾ ਤੁਹਾਨੂੰ ਬਾਹਰ ਦਾ ਵਿਊ ਦਿਖਾਵਾਂ ਇੱਕ ਮਿੰਟ, ਨਾਲੇ ਵਿੱਚ ਮੁੰਡੇ ਬੈਠੇ ਦਿਖਾਵਾਂ ਘੈਂਟ ਘੈਂਟ ਜੇ। ਆ ਵੀਰ ਐਨਕਾਂ ਵੇਚ ਰਿਹਾ ਤੇ ਆਹ ਚੀਜ਼ ਦੀ ਘਾਟ ਆ ਇੱਧਰ। ਹੋਰ ਵੀਰੇ ਠੀਕ ਹੋ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮੇਰਾ ਵੀਰ। ਦੇਖੋ ਮਿਹਨਤ ਕਰ ਰਿਹਾ ਮੇਰਾ ਵੀਰ। ਲਾਡੀ ਭਾਜੀ ਵੀਡੀਓ ਬਣਾ ਰਿਹਾ, ਮੇਸੀ ਉਧਰ ਐਨਕਾਂ ਸਾਫ਼ ਕਰ ਰਿਹਾ, ਇੱਧਰ ਮੁੰਡਾ ਬੈਠਾ ਪਰਲੇ ਪਾਸੇ। ਹੈਂ। ਮੈਂ ਤੁਰ ਕੇ ਜਾਵਾਂ ਅੱਗੇ ਤੱਕ ਥੋੜਾ ਜਿਹਾ। ਕਿੰਨੇ ਗੱਡੀਆਂ ਖੜੀਆਂ ਪੂਰਾ ਚਾਰੇ ਪਾਸੇ। ਓਏ ਹੋਏ ਹੋਏ, ਕਿੰਨਾ ਸੋਹਣਾ ਪਹਾੜ ਲੱਗ ਰਿਹਾ ਉੱਪਰ। ਬੜਾ ਔਖਾ ਫਸੇ ਬਈ ਜਾਮ 'ਚ ਯਾਰ,
ਜਾਮੇ ਜਾਮ ਹੈ ਬਾਈ, ਜਾਮੇ।
ਜਾਮ ਹੈ ਜਾਮ ਹੈ। ਅਸੀਂ ਤਾਂ ਬਾਈ ਖਾਣ ਨੂੰ ਭੁੱਖ ਲੱਗੀ ਹੋਈ ਤੇ ਛੋਲੇ ਲਿੱਤੇ ਆ। ਲੈ ਭਾਈ,
ਘੋੜਿਆਂ ਹੀ ਕਰਾ ਲੈ ਘੋੜਿਆਂ ਦੀ।
ਗਵਾ ਖੁਦਾ, ਗਵਾ ਖੁਦਾ, ਖੋਲ ਦੋ ਯਾਰ, ਕਿਹੜਾ ਲਾਈ ਦੇਖੀ ਬਰਫ਼। ਇੰਨੀ ਦੂਰ ਆਏ ਹੋਏ ਆ, ਨਹੀਂ ਅਸੀਂ ਇੱਥੋਂ ਮੁੜ ਜਾਣਾ ਵਾਪਸ। ਅਸੀਂ ਨਾ ਰਸਤੇ ਦੇ ਵਿੱਚ ਭੂਖ ਨੇ ਲੱਤੇ। ਕਿੱਦਾਂ ਲੱਗੇ ਭੂਖ ਨੇ?
ਬਹੁਤ ਵਧੀਆ।
ਲਾਡੀ ਭਾਜੀ, ਭੂਖ ਨੇ ਖੋਲੋ ਫਿਰ, ਤੁਸੀਂ ਤਾਂ ਖੋਲੇ ਨਹੀਂ ਹੈ, ਪੈਕਟ ਰੱਖ ਲੈ ਅੱਗੇ।
ਹਾਂ ਜੀ ਹਾਂ, ਵਧੀਆ। ਖੋਲੇ ਜੀ, ਖਾ ਲਿਆ।
ਉਹ ਐ ਨਾ ਕਰੋ, ਦਿਖਾਉਂਦਾ ਬਈ ਆ ਇਹਨੂੰ ਕਹਿੰਦੇ ਭੂਖ ਨੇ, ਤੇ ਬੰਦਾ ਸਮਝ ਗਿਆ।
ਭੁੱਖ ਨਹੀਂ ਖਾਣੇ ਹੁਣ ਰੋਟੀ ਤਾਂ ਹਲੇ ਜਾਮੇ ਬਹੁਤ ਹੈ।
ਮੈਂ ਕਿਹਾ ਭੂਖ ਨਹੀਂ ਦੇਈ, 20 ਰੁਪਏ ਦਾ ਇੱਕ ਪੈਕਟ ਦਿੱਤਾ ਦੱਸ। ਚਲੋ ਕੋਈ ਨਹੀਂ ਬਾਈ, ਉਹਨਾਂ ਨੂੰ ਕਮਾਈ ਕਰਨੀ ਆਹੀ ਦਿਨ ਇਹਨਾਂ ਦੇ ਵੀ।
ਉਰੇ ਤਾਂ ਸਦਾ ਬਾਹਰ ਹੀ ਕੰਮ ਚੱਲੀ ਜਾਂਦਾ।
ਚੱਲੀ ਜਾਂਦਾ ਵੈਸੇ, ਪਰ ਜਾਮ ਬਹੁਤ ਘੱਟ ਲੱਗਦਾ
ਇੰਨਾ ਨਹੀਂ ਹੁੰਦਾ ਫਿਰ, ਇੰਨਾ ਨਹੀਂ ਹੁੰਦਾ ਜਿੰਨਾ ਹੋਣਾ।
ਇਹਨਾਂ ਦਾ ਜਾਮ ਜ਼ਿਆਦਾ ਬਾਈ, ਸਨੋ ਦੇ ਬਰਫ਼।
ਛੁੱਟੀਆਂ ਹੁੰਦੀਆਂ ਜਦ ਗਾਹਾਂ ਮਾਰਚ ਅਪ੍ਰੈਲ ਵਾਲੇ।
ਚਲੋ ਬਾਈ ਥੱਲੇ ਬਰਫ਼ ਦੇਖ ਕੇ ਆਈਏ ਬਾਈ, ਜਿਹੜੀ ਚੀਜ਼ ਵਾਸਤੇ ਇੰਨੀ ਦੂਰ ਆਏ ਆ।
ਥੱਲੇ ਨਹੀਂ, ਉੱਪਰ।
ਪਰਮੇਸ਼ਰ ਜੀ ਕੁਝ ਨਾ ਗੱਡੀ ਬਾਰੇ ਜਾਣਕਾਰੀ ਲੈ ਰਹੇ ਨੇ। ਹਾਂਜੀ।
ਮੈਂ ਹਾਈ 4 ਦਾ ਪੁੱਛਦਾ ਤਾ ਕਿ ਹਾਈ 4
ਅੱਛਾ।
ਸਾਰੇ ਮੈਂ ਪੈਣੇ ਯਾਰ, ਸਾਰੇ ਮੈਂ ਜਿੰਨੇ ਮਰਜ਼ੀ ਗੇਅਰ ਪਾ ਲੈ। ਜੇ ਉਰੇ ਕਰ ਦੇਣਾ ਬਸ ਆਪਾਂ ਨੇ ਇਹਨੂੰ ਆ ਡੀ ਹੈ ਨਾ ਡਰਾਈਵ ਤੇ ਪ੍ਰੈਸ ਵਾ ਕਰ ਦੇਣਾ, ਫਿਰ ਗੇਅਰਾਂ ਹੋ ਜਾਣਾ ਗੱਡੀ ਨੇ।
ਅੱਛਾ।
ਉਰੇ ਤੇ ਵੀ ਘੱਟ ਵੱਧ ਹੋਣਗੇ ਗੇਅਰ, ਉਰੇ ਪਲੱਸ ਹੋਣਗੇ, ਉਰੇ ਮਾਈਨਸ ਹੋਣਗੇ।
ਉਹ ਹੱਥ ਨਾਲ ਵੀ ਪੈ ਸਕਦੇ ਗੇਅਰ ਹਨਾ?
ਹਾਂ, ਇਹ ਹੱਥ ਵਾਲਾ ਵੀ ਹੈਗਾ ਸਿਸਟਮ।
ਨਾ ਉੱਪਰ, ਆਹ ਉੱਪਰ ਸਟੀਅਰਿੰਗ ਕੋਲੇ ਗੇਅਰ ਇੱਥੇ ਵੀ ਆਇਆ ਨਾ।
ਗੇਅਰ ਆ ਵੀ ਹੈਗੀਆਂ ਗੇਅਰ।
ਗੇਅਰ ਤਾਂ ਬਾਈ ਗੇਅਰ ਹੀ ਚਾਰੇ ਪਾਸੇ ਗੇਅਰ ਹੀ ਗੇਅਰ ਹੈ।
ਟਰੈਕਟਰ ਵਾਲਾ ਕੰਮ ਆ।
ਟਰੈਕਟਰ ਵਾਲਾ ਕੰਮ ਹੈਗਾ।
ਹਾਂ।
ਜਿੱਦਾਂ ਟਰੈਕਟਰ ਤੇ ਗੇਅਰ ਹੱਥ ਨਾਲ ਹੁੰਦੇ ਆ, ਉਹ ਚੀਜ਼ ਆ ਇਹ।
ਵੀ ਚਾਹੇ ਜਿਸ ਤਰ੍ਹਾਂ ਗੱਡੀ ਫਸ
ਫਿਰ ਇਹ ਉਦਾਂ ਹੀ ਉੱਪਰ ਚੱਕਣੇ ਹੁੰਦੇ ਆ?
ਜਿਸ ਤਰ੍ਹਾਂ ਮਰਜ਼ੀ ਕਰ ਲੈ, ਤੀਏ ਲੋਮਾ ਪਾ ਲੈ, ਦੂਏ ਲੋਮਾ ਪਾ ਲੈ, ਜਿਸ ਤਰ੍ਹਾਂ ਮਰਜ਼ੀ।
ਉੱਪਰ ਆਪਸ਼ਨ ਆਂਦੀ ਰਹਿੰਦੀ ਹੋਣੀ ਆ।
4x4 ਆ ਇਹ?
ਹਾਂ, 4x4 ਹੈ ਭਈਆ, ਲੱਗਿਆ ਵਾ ਦੇਖ।
ਕਿੱਥੇ ਲੱਗਿਆ ਹੋਇਆ?
ਆ ਦੇ ਗੇਅਰ ਲੱਗਿਆ 4x4 ਦਾ।
ਮੈਨੂੰ ਦਿਖਿਆ ਨਹੀਂ ਹਲੇ।
ਨਹੀਂ ਯਾਰ, ਆ ਦੇਖ, ਆ ਦੇਖ ਰੜੀ ਬਈ, ਮੈਂ ਐਂ ਕਰ।
ਆ H2 H4।
ਆ ਲੱਗਿਆ ਵਾ ਤਾਂ H2 ਹੁਣ 4
ਆ ਲੋ।
ਹਾਂ।
4x2 ਦੇ ਵਿੱਚ ਇਹ 4x4 ਹੈ, ਆ ਹਾਈ ਆ, ਲੋ ਹੈ।
ਇੱਕ ਪਾ ਕੇ ਦੂਜਾ ਨਹੀਂ ਹੈ ਗੇਅਰ।
ਨਹੀਂ, ਜਦੋਂ ਤੁਸੀਂ ਉਹ ਪਾਤਾ ਯਾਰ H4 ਤੇ ਪਾ ਵੀ ਦਿੱਤਾ ਤਾਂ ਉਹਦੇ ਬਾਅਦ ਗੇਅਰ ਉੱਥੋਂ ਚੇਂਜ ਹੋਣੇ ਆ।
ਗੇਅਰ ਨਹੀਂ ਹੈਗਾ, ਕੱਲਾ ਸੁੱਚ ਹੈਗਾ
6 ਗੇਅਰ ਹੈ H4 ਚ।
6 ਨਹੀਂ, 6 ਨਹੀਂ, ਬਹੁਤ ਗੇਅਰ ਹੈ 6 ਤਾਂ ਘੱਟ ਹੈ।
H4 ਚ 6, H2 ਚ ਨਹੀਂ ਹੈਗੇ। ਉਹਦੇ ਬਾਅਦ L ਦੇ ਵਿੱਚ ਵੀ ਹੈ।
ਸਾਰੇ ਮੈਂ 6 ਗੇਅਰ ਹੈ।
ਹਾਂ ਜੀ, ਕੋਈ ਬਲੈਕ ਕਾਫੀ? ਕਾਫੀ।
ਹਾਂਜੀ ਬਾਈ, ਬਾਈ ਕਾਫੀ, ਇੱਕ ਕਾਫੀ, ਇੱਕ ਕਾਫੀ।
ਬਲੈਕ ਹੈ, ਬਲੈਕ।
ब्लैक नहीं सर, मिल्क वाली है।
ਉਹ ਬਲੈਕ ਦੇ ਦੇ ਯਾਰ ਬਾਈ।
ब्लैक नहीं है सर।
यार ऐसे मत करो यार, दे दो भाई, मिल्क वाली दे दो, पी लेगा भाजी। पी लो ਹੁਣ, ਮਿल्क वाली पी लो।
ਮਿਲਕ ਵਾਲੀ ਦੇ ਦੇ ਯਾਰ ਇੱਕ ਕਾਫੀ ਬਾਈ।
कितने की है भाई ये?
30 का है सर।
यार ऐसे बहुत
सर जी, मनाली में 20 की चाय मिलती है, हम ही टैक्सी में आते हैं, 400 रुपये तो किराया मिलता है सर।
ठीक है, ਵਧੀਆ ਦੇ ਵੀ 30 ਰੁਪਏ ਦੇ ਬਾਈ ਨੂੰ।
यार बहुत महंगी लगा रहे हैं यार भाई, हरेक लूटने को फिर रहा है हमें यार इधर। लाडी भाजी।
आप भी मेहनत करोगे तो पता लगेगा।
अच्छी बात है, अच्छी बात है भाई, अच्छी।
ਹੋਰ ਤਾਂ ਨਹੀਂ ਪੀਣੀ?
इसको कुछ नहीं पता। नहीं नहीं, और नहीं बनी तो दे दे भाई को।
कॉफी, गरम कॉफी।
ਠੀਕ।
ਉਹ ਲਓ ਜੀ, ਦੋ ਕੁਲਚੇ ਖਾ ਲਈਏ। ਬਾਕੀ ਸਾਡੇ ਬੰਦੇ ਲੰਘੇ ਅੱਗੇ ਤੁਰ ਕੇ, ਪਤਾ ਨਹੀਂ ਕਿੱਥੇ ਲੰਘੇ ਹੋਣੇ ਅੱਗੇ, ਦੇਖਦੇ ਤਾਂ ਹੈ ਨਹੀਂ। ਮੈਂ ਤਾਂ ਲਾਡੀ ਭਾਜੀ ਖਾਈਏ ਫਿਰ।
ਆ ਲਓ ਭਾਜੀ, ਭੁੱਖ ਲੱਗੇ ਕੁਲਚੇ ਦਾ ਖਾ ਲਓ। ਆ ਗਿਆ ਮੈਂ ਵੀ ਬੈਠਦਾ। ਸਾਡੇ ਬੰਦੇ 3 ਕਿਲੋਮੀਟਰ ਅੱਗੇ ਤੋਂ ਜਾ ਕੇ ਆਏ ਆ। ਹਾਂ,
ਦਵਾਈ ਲੈ ਕੇ ਆਏ ਇੰਨੀ ਦੂਰ ਤੋਂ ਜਾ ਕੇ।
ਗੱਲ ਹੋਰ ਨਾ ਕਰਿਓ ਕੋਈ ਵੀ।
Leak open the door.
No.
Leak open the door ਭਾਈ।
ਜੰਗ ਜਿੱਤੀ। ਅੱਛਾ, ਸਲਾਂਗ ਵੈਲੀ ਤੋਂ ਲੈ ਕੇ ਆਏ ਆ।
ਬੋਤਲ ਆਈ ਆ। ਕਹਿੰਦਾ 500 ਰੁਪਏ ਦਾ ਕਰਿਆ, ਮੈਂ ਕਿਹਾ ਉਹੀ ਕਰ ਲੈਂਦੇ, ਉਹ ਵਧੀਆ ਤਾਂ ਯਾਰ।
ਨਹੀਂ, ਹੁਣ ਫਿਰ ਵਾਪਸ ਮੁੜੇ ਫਿਰ।
ਐਕਟਿਵਾ ਲੈ ਗਏ। ਜੇ ਅਸੀਂ ਸ਼ੁਰੂ ਕਰਨਾ ਫਿਰ ਤਾਂ ਰੁਕ ਜਾਓ ਘੰਟੇ ਕੁ, ਮੈਂ ਖੋਲ ਘੰਟਾ ਕੁ ਲੱਗਣਾ ਹੋਰ।
ਹਾਂ, ਕਿਆ ਅੱਗੇ ਕਿਆ ਕਹਿੰਦੇ ਆ?
ਜਾਣ ਦੇ ਅੱਗੇ 4x4 ਗੱਡੀਆਂ ਜਾ ਰਹੀਆਂ ਬਸ।
ਅੱਗੇ ਜਾਮ ਲੱਗਿਆ ਕਿਤੇ।
ਬਸ ਆਪਣੀ 4x4 ਹੈ।
ਆਪਣੀ ਜਾਊਗੀ ਉੱਪਰ ਨੂੰ ਸਲਾਂਗ ਵੈਲੀ ਦੇ ਬਾਅਦ ਮੈਂ।
ਅੱਛਾ,
ਜੇ ਸਿੱਸੂ ਰੁਕਣਾ।
ਸਿੱਸੂ ਖੜ ਜਾਂਦੇ ਜਾ ਕੇ।
ਅੱਗੇ ਭੀੜ ਨਹੀਂ ਹੈਗੀ, ਸਲਾਂਗ ਵੈਲੀ ਤੱਕ ਹੀ ਹੈ ਬਸ, ਅੱਗੇ ਖੁੱਲਾ ਫਿਰ।
ਅੱਛਾ, ਨਿਕਲੀ ਫਿਰ।
ਹਾਂ ਹਾਂ, ਫਿਰ ਮੈਂ ਸ਼ੀਸ਼ੂ ਨਿਕਲ ਜਾਣਾ।
ਸਾਹਮਣੇ ਆਹ ਪਤਾ ਕਿਆ ਕਹਿੰਦੇ ਹੁਣ ਇਹਨੂੰ, ਪਤਾ ਨਹੀਂ ਕਿਆ ਕਹਿੰਦੇ, ਬੈਸਟ ਜਿੱਪਰ ਲਾਈਨ
ਜਿਗ ਜੈਕ ਕਹਾਂ ਬਾਈ,
ਆ। ਚੱਲ ਪਏ ਭਾਈ ਮੀਆਂ ਬੀਬੀ ਇੱਕ ਦੂਜੇ ਹੱਥ 'ਚ ਪਾ ਕੇ, ਬੰਦਾ ਭੱਜ ਰਿਹਾ।
ਜਿਗ ਜੈਕ ਜਿੱਪਰ ਲਾਈਨ ਜਿਗ ਜੈਕ
ਗਲੀ 'ਚ ਪਾਠ ਕਰਾਇਆ ਉਹਨਾਂ ਦਾ,
ਹੈ
ਕਿੱਥੇ ਗਏ?
ਸੁਸਾਇਟੀ ਵਾਲਿਆਂ ਨੇ ਪਾਠ ਕਰਾਇਆ ਹੋਣਾ।
ਆ ਗਏ,
ਕਿਹੜਾ
ਦਿਖਿਓ ਨਹੀਂ ਹੈਗੇ। ਬਹੁਤ ਲੰਬਾ ਜਾਮ ਲੱਗਿਆ ਹੋਇਆ, ਬਹੁਤ ਦੂਰ ਤੱਕ। ਜੇ ਇੱਥੇ ਤੇ ਦੇਖਾਂ ਉਹ ਤੱਕ ਨੂੰ ਦਿਖਦਾ ਇੱਥੇ ਤੇ ਆਹ ਇੱਥੇ ਘੁੰਮ ਘੁਮਾ ਕੇ ਬਹੁਤ ਅੱਗੇ ਤੱਕ ਜਾਣਾ ਪੈਣਾ। ਹੁਣ ਡਿਸਾਈਡ ਕੀਤਾ, ਕਹਿੰਦਾ ਗੱਡੀ ਮੋੜੋ ਵਾਪਸ।
ਜਿਪ ਲਾਈਨ ਹੈ ਨਾ ਕਰਨ ਲੱਗਿਆ ਕਰਾਉਣਾ।
ਬਰਫ਼ ਦੇਖ ਲਈ ਇੱਥੇ ਭਾਈ, ਆਹ ਨਾ ਦੇਖ ਲਓ ਬਰਫ਼, ਇਹੀ ਦੇਖਣ ਆਏ ਤੇ ਇੰਨੀ ਦੂਰ ਤੇ। ਹੁਣ ਹੋਰ ਤੇ ਵਿਊ, ਪਰ ਜਦੋਂ ਮੈਂ ਸਵੇਰੇ 6 ਵਜੇ ਠਾਲਤਾ, ਮੈਂ ਜੇ 6 ਵਜੇ ਉੱਠ ਕੇ ਨਿਕਲਿਆ ਹੁੰਦੇ ਫਿਰ ਨਹੀਂ ਤੇ ਰੌਲਾ ਪੈਣਾ ਹੈਗਾ।
ਇੱਕ ਵਾਰੀ ਚ ਗਈ। ਹੋਰ ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਹੋਰ ਜਾਣ ਦੋ, ਜਾਣ ਦੋ, ਆ ਜਾਓ, ਆ ਜਾਓ।
ਉੱਤੇ ਬੁੱਧੂ ਘਰ ਕੋ ਆਏ
ਲੌਟ ਕੇ ਬੁੱਧੂ ਘਰ ਕੋ ਆਏ, ਉਹ ਕਹਾਵਤ ਆ, ਚੱਲੇ ਤੇ ਮਨਾਲੀ ਗੁੱਦੂ, ਲੌਟ ਕੇ ਬੁੱਧੂ ਘਰ ਕੋ ਆਏ।
ਹਮਨੇ ਮਨਾਲੀ ਮੈਂ ਮਨਾਲੀ ਨਹੀਂ ਸਿੱਸੂ।
ਵਾਪਸ ਪਾ ਲਈ ਗੱਡੀ, ਦੇਖੋ ਜੀ ਕਿੱਥੇ ਤੱਕ ਜਾਮ ਲੱਗੀ। ਉਹ ਸਾਈਡ ਹੋ ਜਾ ਓਏ। ਉਹ ਯਾਰ ਵੀਡੀਓ ਸ਼ੂਟ ਹੋ ਰਹੀ ਹੈ, ਗਲਤ ਨਾ ਬੋਲੋ ਯਾਰ। ਲੈ ਦੇਖੋ ਤੁਸੀਂ ਕਿੱਥੇ ਤੱਕ ਟ੍ਰੈਫਿਕ ਜਾਮ ਹੋਈ ਪਈ ਆ ਬਈ। ਆਹ ਕਿੱਥੇ ਖੜਾ ਹੀ ਖੜਾ ਸਾਲਾ। DL number ਹੈ, DDL। ਤੋਰ ਉਹਨੂੰ ਓਏ, ਮੈਨੂੰ ਥੱਲੇ ਉਤਰਨਾ ਪੈਣਾ ਨਹੀਂ ਫਿਰ। ਅਸੀਂ ਘੱਟੋ ਘੱਟ 3 ਤੋਂ 4 ਕਿਲੋਮੀਟਰ ਥੱਲੇ ਆ ਗਏ ਆ ਤੇ ਆਹ ਜਾਮ ਦੇਖੋ ਕਿ ਕਿੰਨਾ ਲੱਗਿਆ ਹੋਇਆ। ਆਹ ਦੇਖੋ ਕਿੱਧਰ ਨੂੰ ਆ ਰਿਹਾ ਓਏ। ਹਾਂ ਜਾਓ ਜਾਓ, ਵਿਹਲੇ ਅੱਗੇ।
ਬਹੁਤ ਜ਼ਿਆਦਾ ਬਾਈ,
ਬਹੁਤ ਜਾਮ ਹੈ, ਤਾਂ ਹੀ ਤਾਂ ਮੁੜੇ ਵਾਪਸ ਯਾਰ। ਕਾ ਦੇਣਾ ਤੈਨੂੰ ਪਤਾ, ਦਿਨ ਦੇ 2:30 ਵੱਜ ਚੱਲੇ,
ਇਹ ਵੀ ਯਾਦ ਕਰਨਗੇ ਆਪਣਾ। ਆਪਾਂ ਤਾਂ ਫਿਰ ਵੀ ਅੱਧ ਮਾ ਪਹੁੰਚ ਗਏ ਸੀ।
ਅੱਧ ਪੌਣੇ ਢਾਈ, 2:30 ਵੱਜ ਚੱਲੇ। ਕੋਈ ਫਾਇਦਾ ਨਹੀਂ ਯਾਰ ਇਧਰ। ਜੇ ਕਿਸੇ ਨੇ ਵੀਰੇ ਇੱਥੇ ਆਉਣਾ ਹੋਵੇ ਨਾ, ਆਫ ਸੀਜ਼ਨ ਆਏ ਕਰੋ। ਜਿੱਦਾਂ ਮੈਂ ਤਾਂ ਬਹੁਤ ਵਾਰੀ ਆਫ ਸੀਜ਼ਨ ਵਿੱਚ ਆਇਆ ਮੈਂ, ਐਨ ਸਾਰਾ ਵਧੀਆ ਨਜ਼ਾਰੇ ਨਾਲ ਆਈਦਾ। ਔਨ ਸੀਜ਼ਨ ਜਿੱਦਾਂ ਹੁਣ ਆਹ ਨਵੇਂ ਨਿਊ ਇਅਰ ਕਰਕੇ ਇਹ ਔਨ ਸੀਜ਼ਨ ਹੈ।
ਗੱਡੀ ਵਾਲੀ ਵੀ ਘੈਂਟ ਹੀ ਹੁੰਦਾ ਯਾਰ।
ਲੈ ਬੱਲਾ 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 ਬੱਲਾ,
ਇਹ ਤਾਂ ਉਮੀਦ ਹੀ ਛੱਡ ਦਿੰਦੇ ਆ।
ਓ ਬਾਈ।
ਇਹਦਾ ਉਮੀਦ ਹੈ ਛੱਡ ਦੋ ਬਾਈ ਤੁਸੀਂ ਤਾਂ। ਕੱਲ੍ਹ ਨੂੰ ਜਾ ਬਾਈ। ਓਏ
ਉਹ ਹੈ ਹੁਣ।
ਇੱਥੋਂ ਹੀ ਗਏ ਤੇ ਇੱਥੋਂ ਹੀ ਆ ਗਏ, ਆਪਣੇ ਹੋਟਲ 'ਚ ਰੋਟੀ ਰੂਟੀ ਖਾਈਏ ਯਾਰ, ਮੁੜ ਕੇ ਇੱਥੇ ਆਉਂਦੇ ਨਾ।
ਹੁਣ ਜੇ ਆਪਾਂ ਉੱਪਰ ਦੇ ਉਹ ਸੜਕ ਮੁੜ ਜਾਂਦੇ, ਫਿਰ ਆ ਥੋੜੀ ਆ ਹੋਣਾ ਤਾਂ ਆਪਣੇ ਕੋਲ।
ਉਹ ਜਗਦੀਪ ਹੋਟਲ ਉਹੀ ਕਹਿੰਦਾ ਫਿਰ।
ਹਾਂ ਹਾਂ, ਉਹੀ ਕਰਨਾ ਬਾਈ।
ਓ ਯਾਰ ਇਹ ਨਹੀਂ ਟਲਦਾ, ਇਹ ਪੈਸੇ ਖਰਚਾ ਕੇ ਖਾਲੀ ਕਰਾ ਕੇ ਜਾਊਗਾ ਸਾਨੂੰ ਅੱਜ। ਦੁਬਾਰੇ ਰੂਮ ਬੁੱਕ ਕਰਿਆ, ਸਾਨੂੰ ਭੇਜਿਆ, ਕਹਿੰਦਾ ਜਾ ਕੇ ਰੂਮ ਬੁੱਕ ਕਰੋ। ਕਰਦੇ ਆ ਭਾਈ ਹੁਣ, ਦੇਖੇ ਜੇ ਮਿਲ ਗਿਆ ਕਿਤੇ, ਕਿਤੇ ਫੁੱਲੇ ਨਾ ਹੋਵੇ।
ਇਹ ਬਾਬਾ ਜਗਦੀਪ ਕਹਿੰਦਾ ਕਿ ਇੱਥੇ ਹੀ ਰਹਿਣਾ, ਇੱਥੇ ਹੀ ਸੌਣਾ।
ਕਹਿੰਦਾ ਇੱਥੇ ਹੀ ਰਹਿਣਾ, ਹੋਰ ਹੋਟਲ ਬਹੁਤ ਹੈ ਨਾ ਜੀ, ਇਹੀ ਲੈਣਾ।
ਇੰਨੇ ਹੋਟਲ ਪਰ ਪਤਾ ਨਹੀਂ ਕੀ ਰੱਖਿਆ ਇਹ ਹੋਟਲ ਦੇ ਵਿੱਚ, ਮੈਂ ਸਮਝ ਨਹੀਂ ਆਉਂਦੀ ਯਾਰ।
ਇਹਦੇ ਕਿਆ ਰੱਖਿਆ ਇਹਦੇ ਵਿੱਚ,
ਮੈਂ ਪੁੱਛਦਾ ਕਿ ਕੁਝ ਰੱਖਿਆ।
ਅਲੱਗ ਅਲੱਗ ਚੀਜ਼ਾਂ ਚੈੱਕ ਕਰੇ ਕਰੋ। ਚਲੋ ਭਾਈ 422 अभी पापा ये आ रहे हैं भाई। पकाड़ का पापा ਬਾਬਾ ਬਾਬਾ ਬਾਬਾ। ਇਹ ਸਾਰੇ ਇੱਥੇ ਜਿੰਨੇ ਵੀ ਗੱਡੀਆਂ ਸਾਰੀਆਂ ਪਾਰਕ ਕਰਾਉਂਦਾ। ਜੇ ਤੁਸੀਂ ਪਕਾਡਲੀ ਹੋਟਲ ਕੀਤਾ, ਆਹ ਤੁਹਾਨੂੰ ਬੰਦਾ ਮੂਹਰੇ ਖੜਾ ਮਿਲੂਗਾ।
ਹੈ ਬਾਈ।
ਹੈਂ, ਹੁਣ ਤੁਹਾਨੂੰ ਦਿਖਾਉਂਦੇ ਆ ਜੀ 15,000 ਵਾਲਾ ਰੂਮ। ਆਹ ਦੇਖੋ ਜੀ 15,000 ਵਾਲਾ ਰੂਮ। ਇੱਧਰ ਸੌਂ ਵੀ ਗਿਆ ਆ ਕੇ। ਵਿਊ ਤਾਂ ਵੈਸੇ ਇਹਦਾ ਹੋਰ ਤਰ੍ਹਾਂ ਦਾ ਹੋਣਾ। ਉਹ ਸਾਰਾ ਇੱਧਰ ਆਹ ਮੂਹਰੇ ਆ ਗਿਆ ਨਾ, ਫਰੰਟ ਵਿਊ ਆ ਗਿਆ ਮੂਹਰੇ ਆ ਨਾ। ਇੱਕ ਇਹ ਰੂਮ ਹੈ
ਆਜ਼ਾਦੀ
ਤੇ ਇੱਕ ਰੂਮ ਦੇ ਵਿੱਚ ਦੋ ਰੂਮ। ਆਹ ਟਾਇਲਟ ਇੱਧਰ 15,000 ਦੇ ਵਿੱਚ, ਬਹੁਤ ਸੋਹਣਾ ਖੁੱਲ੍ਹਾ ਡੁੱਲਾ। ਨਹਾਓ ਧੋ, ਚਾਰ ਤੌਲੀਏ ਤੇ ਕੰਬਲ ਇਹਨਾਂ ਦਿੱਤੇ ਹੋਏ, ਤੇ ਇੱਧਰ ਅਲਮਾਰੀ। ਇੱਕ ਆਹ ਰੂਮ ਇੱਧਰ ਆ, 422 ਨੰਬਰ ਰੂਮ ਹੈ ਪਕਾਡਲੀ ਦੇ ਵਿੱਚ ਜਿਹੜਾ ਅਸੀਂ ਲਿੱਤਾ ਹੁਣ। ਆਹ ਸਾਹਮਣੇ ਦਾ ਵਿਊ ਫੇਰ ਇੱਥੇ ਫਰੰਟ ਦਾ। ਆਹ ਸਾਡੀ ਗੱਡੀ ਇੱਧਰ ਖੜੀ ਆ, ਉਹ ਖੜੀ ਸਾਡੀ ਸਾਹਮਣੇ ਗੱਡੀ, ਆਹ ਗੱਡੀ ਖੜੀ ਆ। ਹੁਣ ਤੇ ਸਾਹਮਣੇ ਤੇ ਬੈਠ ਕੇ ਅਸੀਂ ਦੇਖ ਸਕਦੇ ਹਾਂ ਆਉਂਦੇ ਜਾਂਦੇ ਲੋਕਾਂ ਨੂੰ।
ਘੈਂਟ ਆ ਭਾਜੀ ਇਹ। ਕਹਿੰਦੇ ਜਿੰਨਾ ਗੁੜ ਪਾਉਂਗੇ ਓਨਾ ਮਿੱਠਾ ਹੋਊਗਾ। ਅਸੀਂ ਥੋੜਾ 5000 ਹੋਰ ਰੇਟ ਚੱਕਿਆ ਤੇ ਉਹਨਾਂ ਘੈਂਟ ਵੀ ਵਾਲਾ ਸਾਨੂੰ ਰੂਮ ਮਿਲ ਗਿਆ।
ਹਾਂਜੀ ਬਾਈ, ਇੱਕ ਹੀ ਯੈਲੋ ਦਾ ਤੜਕਾ ਮੰਗਾ ਲਈਏ।
ਇੱਥੇ ਬਣਾਉਣੀ ਰੋਟੀ
ਅੱਛੀ ਮੰਗਾ ਲੈ ਬਾਈ ਕਹਿੰਦਾ।
ਇੱਥੇ ਹੀ ਖਾ ਲੈਂਦੇ ਯਾਰ, ਕੋਈ ਲੱਤਾਂ ਹਿੰਮਤ ਨਹੀਂ ਆ ਹੁਣ ਯਾਰ।
ਇੱਥੇ। ਮੈਂ ਚਲੋ ਮੈਂ ਕਹਿੰਦਾ ਬਾਹਰ ਚੱਲਦੇ ਹਾਂ।
ਨਹੀਂ, ਹਿੰਮਤ ਨਹੀਂ ਆ ਬਈ।
ਆਪਣੇ ਸੋਫੇ ਸੈੱਟ ਤੇ ਬੈਠਾ ਤੇ ਸਾਹਮਣੇ ਦਾ ਵਿਊ, ਓਏ ਹੋਏ ਹੋਏ, ਫੀਲਿੰਗ ਲਾਈ ਦੀ ਪੂਰੀ ਫੀਲਿੰਗ ਫੁੱਲੀ ਚੱਕੀ ਦੀ ਹੈ।
ਪੂਰੀ ਫੀਲਿੰਗ ਆ।
ਓਏ ਗਲਤ ਕੰਮ ਨਹੀਂ ਕਰਨੇ ਯਾਰ,
ਔਨ ਕਰਿਓ ਵੀਡੀਓ ਔਨ। ਕੋਈ ਚੱਕਰ ਤਾਂ ਨਹੀਂ, ਵਿੱਚ ਹੀ ਚੱਲ ਗਿਆ ਸਾਰਾ ਕੁਝ।
ਕੋਈ ਗੱਲ ਨਹੀਂ।
ਬਾਬੇ ਪਾਉਂਦੇ ਦੀ ਬਣਾਓ ਫਿਰ, ਜੇ ਕੋਈ ਚੱਕਰ ਹੀ ਨਹੀਂ।
ਅੱਜ ਇੱਕ ਕਮੈਂਟ ਆਇਆ, ਕਹਿੰਦਾ ਤੁਸੀਂ ਬਾਈ ਪੈਗ ਪੈਂਦੇ ਨਹੀਂ ਦਿਖਾਏ।
ਲੈ ਫਿਰ ਦੇਖੋ।
ਇਹ ਗਲਤ ਚੀਜ਼ਾਂ ਥੋੜੀ ਦਿਖਾਈ ਦੇ ਬਾਈ।
ਬਾਈ ਵੀ ਪਾ ਲੈ।
ਬਾਈ ਦਾ ਤਾਂ ਪਹਿਲਾਂ ਪਾਉਣਾ, ਬਾਕੀ ਦਾ
ਨੀਂਦ ਨਹੀਂ ਪੂਰੀ ਹੋਈ, 3-4 ਦਿਨ ਹੋ ਗਏ ਨੀਂਦ ਪੂਰੀ ਨਹੀਂ ਹੋ ਰਹੀ ਹੈ। ਹੁਣ ਮੈਂ ਸੋਚਦਾ
ਬਾਈ ਜੀ ਵੱਡਾ ਲਓਗੇ ਛੋਟਾ
ਰੋਟੀ ਖਾ ਕੇ ਮੀਡੀਅਮ ਜਿਹਾ ਰੱਖ ਲੈ,
ਹੈ?
ਮੀਡੀਅਮ ਜਿਹਾ ਰੱਖ ਲੈ।
ਰਾਣੀ ਬਾਈ ਖਿਆਲ
ਰਾਤ ਦੇ 8:30 ਹੋ ਚੱਲੇ ਤੇ ਥੱਲੇ ਨਾ ਕੋਈ ਲੜਾਈ ਲੜੂਈ ਜਿਹੀ ਹੋਈ ਪਈ ਆ।
ਲੜਾਈ ਹੋ ਗਈ।
ਆਹ ਚੀਜ਼ ਦੇਖਣ ਨੂੰ ਘੱਟੋ ਘੱਟ ਅਸੀਂ ਕੱਦੇ ਦੇਖ ਰਹੇ ਹਾਂ, ਅੱਧਾ ਘੰਟਾ ਹੋ ਚੱਲਿਆ, ਗਾਹ ਜਾ ਪਿਆ ਹੋਇਆ ਕੁਛ ਨਾ ਕੁਛ ਥੱਲੇ। ਇਹ ਨਹੀਂ ਹੁਣ ਸਮਝ ਆ ਰਹੀ ਕਿਆ ਕੁਛ ਹੋ ਰਿਹਾ।
ਉਹ ਸਕਾਰਪੀਓ ਕੀ ਹੋਈ ਸ਼ਾਇਦ, ਸ਼ਾਇਦ ਸ਼ਾਇਦ ਪੱਕਾ ਨਹੀਂ ਹੈ।
ਇਹਦੀ ਹੋਈ ਹੈ। ਹਾਂ, ਆਹ ਕੋਈ ਮਿਨਿਸਟਰ ਜਾ ਰਿਹਾ,
ਉਹ ਸ਼ਾਇਦ ਸਕਾਰਪੀਓ ਜਾਂ ਵਰਨਾ ਦੀ ਹੋਈ ਹੈ, ਵਰਨਾ ਦੀ ਹੋਈ।
ਵਰਨਾ ਦੀ ਹੋਈ ਆ, ਆ ਕਿਹੜੀ ਗੱਡੀ ਮੁੜੀ ਐ?
ਇਹਦੀ ਹੋਈ ਹੈ।
ਉਹ ਪੁਲਿਸ ਵਾਲਾ ਆ ਗਿਆ ਹੁਣ।
ਹਾਂ,
ਫੈਮਿਲੀ, ਉਹ ਫੈਮਿਲੀ ਆ ਇਹਦੀ ਹੋਈ ਹੈ ਮਤਲਬ ਵਰਨਾ।
ਉਹ ਤਾਂ ਰਾਜਸਥਾਨ ਦੀ ਗੱਡੀ ਹੈ ਇਹਦਾ ਨਾ, ਉਹ ਥੱਲੇ ਨੂੰ ਉਤਰਿਆ ਹੈਗਾ ਉਹ।
ਇਹ ਦਿੱਲੀ ਨੰਬਰ ਹੈ,
ਉਹਨੂੰ ਕੱਢਣ ਲੱਗਿਆ ਹੋਣਾ।
ਪੱਕਾ ਨਹੀਂ ਪਤਾ ਕੀ ਹੈ।
ਮੈਂ ਵੈਸੇ ਇੱਕ ਚੀਜ਼ ਦੇਖੀ ਨਾ ਭਾਜੀ, ਇੱਥੇ ਪੰਜਾਬੀ ਬਹੁਤ ਘੱਟ ਹੈ। ਪੰਜਾਬ ਤੋਂ PV number ਬਹੁਤ ਘੱਟ ਆਈ ਹੋਈ ਗੱਡੀ। ਮੈਂ ਸਾਹਮਣੇ ਖੜੀ ਇੱਕ, ਇਹ ਸਾਹਮਣੇ ਵਾਲੀ ਗੱਡੀ ਤੋਂ ਯੂਪੀ, ਇੱਕ HP, ਦੂਜੀ ਦੇਖੋ ਉਹ ਦੇਖ ਯੂਪੀ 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 ਦਾ।
PB 10 ਖੜੀ ਹੈ ਇੱਕ ਆਪਣੀ। ਉਹ ਨੰਬਰ ਪਲੇਟ ਹੀ ਨਹੀਂ ਹੈ, ਦੇਖੋ ਦੇਖ।
ਇਸ ਟਾਈਮ ਮੈਂ ਦੇਖਿਆ ਯੂਪੀ, ਰਾਜਸਥਾਨ ਤੇ ਹਰਿਆਣਾ ਇਹ ਜ਼ਿਆਦਾ ਆਇਆ ਹੋਇਆ ਨਾ।
ਹਾਂ ਹਾਂ, ਉਹ ਵੀ ਨੰਬਰ ਪਲੇਟ ਹੀ ਨਹੀਂ ਹੈ, ਦੇਖ।
ਜਾਂ ਦਿੱਲੀ ਦੇ ਬਹੁਤ ਗੱਡੀ ਦੇਖੀ ਆ।
ਫੋਰਚੂਨਰ ਐਂ ਲਿਆ ਅਗਲਾ, ਐਂ ਲਿਆ।
ਇੱਦਾਂ ਹੀ ਆ ਬਈ, ਅਗਲੇ ਤਾਰ ਲਿਆ ਹੋਣਾ ਕੋਈ, ਚੱਲਦਾ ਹੋਣਾ ਬਈ ਆਹ ਸਾਹਮਣੇ ਕੋਈ ਫੋਰਚੂਨ।
ਨਾ ਚੱਲਦਾ ਹੋਣਾ ਬੰਦੇ ਕਾ ਬਾਈ।
ਮੈਂ ਫੋਰਚੂਨ ਕੋਈ ਨੰਬਰ ਨਹੀਂ ਮਿਲਦਾ ਇਹਦੇ ਪਰ।
ਬਲੈਕ ਕਲਰ ਕੀ ਉਹ ਦੇਖ, ਨੋ ਹੀ ਨਹੀਂ ਹੈ।
ਹਾਂ ਚਲੋ ਯਾਰ ਕੋਈ ਸ਼ਾਪਿੰਗ ਕਰਕੇ ਆਈਏ ਫਿਰ।
ਚਲੋ ਫਿਰ।
ਚਲੋ ਸਰ, ਕੱਦੇ ਸੁੱਤੇ ਪਏ ਆ, ਹੁਣ ਉੱਠੇ ਆ, ਸਾਰੀ ਥਕਾਨ ਦੂਰ ਹੋ ਗਈ ਵੈਸੇ, ਹੁਣ ਫਰੈਸ਼ ਐਨ। ਰਾਤ ਦੇ 10 ਵੱਜ ਗਏ ਤੇ ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ, ਤੇ ਇੱਥੇ ਬਹੁਤ ਨਾ ਕਰੌੜ ਤਾ ਤੇ ਹੁਣ ਖੱਲਮ ਖਾਲੀ, ਬਹੁਤ ਫਰਕ ਆ ਯਾਰ। ਮੈਂ ਕਹਿੰਦਾ ਬੱਲਾ ਬੱਲਾ ਬੱਲਾ, ਬਹੁਤ ਫਰਕ ਆ ਬਾਈ ਅੱਜ ਔਰ ਕੱਲ੍ਹ ਦਾ, ਐਨ ਖੁੱਲਾ ਡੁੱਲਾ।
ਦੇਖੋ ਬਾਈ, ਦੇਖੋ ਦੇਖੋ, 11 ਵੱਜ ਗਏ।
वो स्पेशल लेकर ना भाई, 6 मीटर में बन जाएंगे ना।
आप कहाँ हाँ
ना ये वाराणसी होती है।
भाई साहब, इसको ना 6 मीटर में के दो यार।
ਕਿੱਥੋਂ? कश्मीर से आप भाई आप?
मैं दिखाया ना, मैं मेजर करके,
ब्रदर ब्रदर ऐसे है ना, ऐसे यार पहली बार ले रहे हैं यार भाई साहब, ऐसा देखो ऐसा चक्कर पता है भाई साहब, भाई साहब
6 ਜਾਂ 5 ਮਿੰਟ ਦਾ ਫਰਕ ਪੈ ਰਿਹਾ।
मैं
ये चक्कर है।
ਵੀਰ ਜੀ, ਵੀਰ ਜੀ, ਮੈਂ ਐਗਰੀ ਹਾਂ,
दे रहा हूँ ना चेक करके इनको बोलो।
नहीं नहीं नहीं
नहीं नहीं, एग्री
ਮੈਂ ਐਗਰੀ ਹਾਂ
ਉਹ ਬਹੁਤ ਦੂਰ ਆ, 5 ਘੰਟੇ ਦਾ ਯਾਰ, ਇੱਥੇ ਹੀ ਆ ਜਾਂਗੇ ਫਿਰ।
भाई साहब, ऐसे है ना भाई साहब,
ਵੀਰ ਜੀ, ਮੈਂ
मैं
ਬਹੁਤ ਦੂਰ ਥੋੜੀ ਯਾਰ ਜਗਦੀਪ,
ਐਗਰੀ ਹਾਂ।
चेक करो, चेक।
ਜਗਦੀਪ, ਮੇਰੇ ਤੇ ਭਰੋਸਾ ਕਰ
ਉਹ
ब्रदर ब्रदर
ਲੈ,
5 ਘੰਟੇ ਦਾ ਫਰਕ ਆ ਯਾਰ। ਹਾਂ
ਮੈਂ ਐਗਰੀ ਹਾਂ।
ब्रदर ऐसे है ना, देखो छोटा पड़ गया ना भाई साहब।
नहीं पड़ेगा ना, मैं मेजर करके दे रहा हूँ ना।
हम मोहाली से मोहाली से मोहाली से
ये करो मेजर, करो
ਖੋਲ
कोई ना इंची टेप मार लो ना, इंची टेप मार
मेजर, नापो नापो।
ਇੱਕ ਮਿੰਟ, ਇੱਕ ਮਿੰਟ, ਇੱਕ ਖੋਲੀ ਯਾਰ ਮੇਰੇ ਕੋਲ।
लो।
ਬ੍ਰਦਰ,
3 3.5।
ਆ ਦੇ ਸੂਟ ਇੱਧਰ ਜਗਦੀਪ, ਇੱਧਰ ਦੇਖ ਜਗਦੀਪ, ਆ ਦੇਖ ਮੇਰੇ ਪਾਸ।
क्या बात कह रहे, हेल्दी से हेल्दी को बन जाएगा ये।
भाई साहब
ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ,
मेरा
ऐसे ना भाई साहब, दूर से आए हैं देखो,
ਆ ਦੇਖ ਲੈ
आप टेंशन मत ले लो, ये बराबर है।
कोई ऐसा हो गया कुछ हो गया तो भाई साहब हाँ हो
भाई, टेंशन तो देखो,
ਪੂਰੇ ਪਾ ਲੈ।
जाता। दूर से आए हैं भाई साहब,
आपके मत हो ना इसी को।
ਚਾਰ ਪਾ ਦੀ, ਚਾਰ ਇਹਦੇ ਬਾਤੇ ਬਾਈ, ਚਾਰ ਚਾਰ
देखो आप इस चीज को मानते हो,
ब्रदर, एक मिनट, एक मिनट,
ਕਰ
दूर से आए हैं,
मैं मेरे को डिजाइन
ਬਾਈ, ਚਾਰ
दूर से आए हैं भाई साहब, देखो
चेंज करना था जो मैंने आपको बताया था
ਚਾਰ ਸੂਟ ਪਾ ਦੀ ਬਾਈ।
ऐसा कुछ हो गया तो
ना, वो कुछ नहीं होगा
ये वाला बोला मैंने, ये देखा अभी, ये बोला ये
कम पड़ जाएगा फिर सूट।
भाई।
खोलने के लिए।
देखो, पहले जो बताया था मैंने आपको।
नहीं भाई साहब, ऐसा दूर इतनी दूर आना
हाँ
ਉਹ ਯਾਰ ਜਗਦੀਪ ਬਹੁਤ ਦੂਰ ਹੈ ਯਾਰ, 5 ਘੰਟੇ ਦਾ
औखा ना।
हाँ, वो ये वो रखा ना मैंने, ये वाला, ये देखा ना, ये वाला।
ਰਸਤਾ ਹੈ। भाई आपकी सर्विस बहुत तेज है भाई।
Thank you.
Sir
ਕਾਪਾ ਨਾਲ
ਕੌਲੀਆਂ, ਚਾਰ ਕੌਲੀਆਂ।
ਹੋਰ ਮੰਗਾਓ ਕੋਲ।
ਅੱਜ ਇੱਕ ਨਵੀਂ ਚੀਜ਼ ਪਤਾ ਲੱਗੀ ਹੈ, ਇਹਦੇ ਕੋਲ ਦੁੱਧ ਆ। ਦੁੱਧ ਦੀ ਸਾਨੂੰ ਸਾਇੰਸ ਦੱਸ, ਜਿਹੜਾ ਸਾਹਮਣੇ ਵਾਲਾ ਮੁੰਡਾ ਪਰਮੇਸ਼ਰ ਜਾ ਰਿਹਾ, ਇਹਨੇ ਚੀਜ਼ ਮੈਨੂੰ ਦੱਸੀ ਅੱਜ। ਕਹਿੰਦਾ ਦੁੱਧ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੇ ਨਾ ਕਹਿੰਦੇ ਵੀ ਜਿਹੜੀ ਸਾਇੰਸ ਦੱਸਾਂ, ਜਿਹੜੀ ਗੱਲ ਅਸੀਂ ਆਉਂਦੇ ਤੋਂ ਗੱਲ ਕਰ ਰਹੇ ਦੁੱਧ, ਕੋਈ ਗੱਲ ਨਹੀਂ।
ਸੋਰੀ, ਸੋਰੀ, ਸੋਰੀ।
ਤੇ ਜਿਹੜਾ ਦੁੱਧ ਪੀਂਦੇ ਨਾ ਆਪਾਂ ਜਾ ਕੇ ਨਾ
ਨਹੀਂ ਯਾਰ, ਕਹਾਂ ਕੀ, ਸ਼ਾਮ ਨੂੰ ਤਾਂ ਦੁੱਧ ਪੀਣਾ ਚਾਹੀਦਾ, ਇਹ ਜ਼ਰੂਰੀ ਆ।
ਜ਼ਰੂਰ। ਇਹਦੇ ਨਾਲ ਜਿੱਦਾਂ ਸਾਡੀ ਪਹਿਲਾਂ ਗੱਲ ਚੱਲ ਰਹੀ ਸੀ, ਦੁੱਧ ਪੀਂਦੇ ਆਪਾਂ, ਦੁੱਧ ਦਹੀਂ ਬਣਦਾ, ਉਹ ਫੜਦਾ।
ਬਾਕੀ
ਤਾਂ ਹੀ ਅੱਜ ਨਾ ਜਿਹੜੇ ਬੰਦੇ ਆਪਾਂ ਸ਼ਾਮ ਨੂੰ ਦੁੱਧ ਪੀਂਦੇ ਤੇ ਇਹ ਸਾਇੰਸ ਇਹੀ ਸੀ, ਤਾਂ ਹੀ ਅੱਜ ਕੱਲ੍ਹ ਗੈਸ ਬਣ ਰਹੀ ਹੈ, ਇਹ ਬਣ ਰਹੀ ਹੈ।
ਉਹ ਹੁਣ ਦੁੱਧ ਵੀ ਸਾਲਾ ਪਿਓਰ ਨਹੀਂ ਆਉਂਦਾ ਨਾ, ਦਿੱਕਤ ਇਹ ਵੀ ਆ ਸਾਲੀ।
ਹੁਣ ਮੱਝ ਰੱਖ ਲੈਂਦੇ ਫਿਰ ਘਰਾਂ।
ਆਹੀ ਕਰਨਾ ਪੈਣਾ ਹੁਣ।
ਜਾਂ ਦੁੱਧ ਬਾਹਰ ਤਾਂ ਮੈਨੂੰ ਲੱਗਾ ਲੋਕ ਮੱਝਾਂ ਰੱਖੇ ਨਹੀਂ ਰਹੇ ਹੈਗੇ।
ਹਾਂ, ਉਹ ਤਾਂ ਹੈ,
ਤੁਹਾਨੂੰ ਆਦਤ ਪੈ ਗਈ, ਤੁਸੀਂ ਮੱਝਾਂ ਬਾਹਰ ਦੁੱਧ ਬਾਹਰ ਤੇ ਲਈ ਜਾਂਦੇ ਆ।
ਲੈਣਾ ਹੀ ਪੈਣਾ, ਉਹ ਤਾਂ ਹੈ ਹੀ ਆ।
ਘਰ ਮੱਝ ਰੱਖਣ ਦਾ ਕੋਈ ਫਾਇਦਾ ਨਹੀਂ ਹੈ। ਤੁਸੀਂ ਬਾਹਰ ਦਾ, ਤੂੰ ਆਪੇ ਕਹਿੰਦਾ ਖੜ ਜਾ ਇੱਕ ਮਿੰਟ ਯਾਰ।
ਬੰਨੀਏ ਕਿੱਥੇ, ਜਗ੍ਹਾ ਵੀ ਹੋਵੇ।
ਹੂੰ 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 ਹੈਂ। ਲੰਘ ਤਾਂ ਨਹੀਂ ਅੱਗੇ ਤਾਂ ਨਹੀਂ ਲੰਘ ਗਏ ਆਪਾਂ ਹੋਟਲ ਤੇ?
ਨਹੀਂ ਨਹੀਂ, ਅੱਗੇ ਆ।
ਅੱਗੇ ਹੀ ਆ। ਹੁਣ ਦੁੱਧ ਪੀ ਜਾ ਕੇ ਹੋਟਲ ਚੱਲਦੇ ਹਾਂ। ਹੁਣ ਪਹਿਲਾਂ ਹੋਟਲ 'ਚ ਐਂਟਰ ਕਰ ਗਏ ਤੇ ਇੱਥੇ ਨਾ ਬਹੁਤ ਵਧੀਆ ਜਿਹੜਾ ਨੇ ਨਾ ਸੇਕ ਛੱਡਿਆ ਹੋਇਆ ਵੀ ਅੰਦਰ ਬੜੇ ਇੱਕ ਸੇਕ ਜਿਹਾ ਲੱਗਿਆ, ਟੈਂਪਰ ਲੋ ਕੀਤਾ ਅੰਦਰ ਦਾ।
ਟੈਂਪਰੇਚਰ
ਖੁੱਲ ਜਾ ਸਿਮ ਸਿਮ, ਇੱਦਾਂ ਖੁੱਲਦੀ ਹੈ, ਇੱਦਾਂ ਨਹੀਂ ਖੁੱਲਦੀ। ਪਹਿਲਾਂ ਕਹਿੰਦਾ ਤੈਨੂੰ ਦੱਬਦੇ ਕੋਈ ਬਟਨ 2 ਨੰਬਰ। ਹੁਣ ਸਾਡਾ ਰੂਮ ਦੇਖਿਓ, ਪਹਿਲਾਂ ਦੂਰ ਤੋਂ ਕਿੰਨੀ ਨੇੜੇ ਰੂਮ ਹੈ।
ਲਿਫਟ ਤੋਂ ਨਿਕਲਦੇ ਸਾਰ ਹੀ ਬਾਹਰ ਆ।
ਦੇਖੀ ਦੇਖੀ ਕਿੱਥੇ ਰੂਮ ਦੇਖਾਂ।
ਨਾਲ ਹੀ ਆ।
ਤੁਹਾਡੀ ਆਈ ਆ।
ਲੋਕ ਨਹੀਂ ਖੁੱਲਿਆ।
ਖੋਲਿਆ ਨਹੀਂ, ਖੋਲਿਆ। ਇਹ ਭਾਜੀ ਅੜਦਾ ਥੋੜਾ ਜਿਹਾ, ਅੜਦਾ।
ਅੜਦਾ।
ਇਹ ਵੀ ਅੜਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਇਆ ਤਾਂ ਨਹੀਂ ਨਾ।
ਹਾਂ, ਇਹ ਦੇਖੀ, ਚੱਲ ਪਾਓ ਹੁਣ।
ਉਹ ਬੈਲ ਮਾਰੀ ਮੈਂ, ਅੰਦਰੋਂ ਵੀ ਬੰਦਾ ਹੋਊਗਾ ਉਹ ਤਾਂ।
ਅੜ ਜਾ ਇੱਕ ਮਿੰਟ, ਮੈਂ ਕਰ
ਦੇਖੀ, ਇਹਦੇ ਹੱਥ ਲਵਾ।
ਜਾਦੂ ਮੰਤਰ ਆ ਗਿਆ ਹੁਣ, ਜਾਦੂ ਮੰਤਰ।
ਇੱਕ ਮਿੰਟ, ਇੱਕ ਮਿੰਟ, ਖੜ ਜਾ, ਇੱਕ ਮਿੰਟ, ਖੜ ਜਾ।
ਹਾਂ, ਇੱਕ ਮਿੰਟ ਖੜ੍ਹ ਜਾ, ਦੇਖੋ ਹੁਣ ਜਾਦੂ, ਦੇਖਿਓ ਹੁਣ ਜਾਦੂ। ਫੇਲ।
ਫੇਰ ਖੜ ਜਾ।
ਓਏ ਰਿਕਾਰਡ ਕੱਢ ਤਾਂ ਸਹੀ ਨਾ ਕੱਢ।
ਹੋ
ਹੋ ਗਿਆ, ਹੋ ਗਿਆ।
ਕੱਢ ਦੇ ਖਾਰੀ, ਕੱਢ ਦੇ, ਕੱਢ ਦੇ ਘਰ ਨਾਲ ਹੀ।
ਖੋਲ ਖੋਲ ਖੋਲ। ਹਰਾ ਹੋ ਗਿਆ ਤਾਂ ਯਾਰ ਉਹ।
ਹੋ ਤਾਂ ਗਿਆ ਤਾ ਹੁਣ, ਹੋ ਤਾਂ ਗਿਆ ਤਾ ਹੁਣ।
ਉਹ ਹੋ ਜਾਣਾ ਇੱਕ ਮਿੰਟ।
ਹੋ ਗਿਆ।
ਮੈਂ ਤਾਂ ਪਾ ਦੇਣੀ, ਮੈਂ ਇਹ ਗੰਦੇ ਗਾਣੇ ਕੱਢਦੇ ਬਾਈ ਹੁਣ।
ਚੱਲ ਤੈਂ ਹੋਈ। ਗ੍ਰੀਨ ਆ ਰਹੀ, ਦੇਖ ਲੈ ਲਾਈਟ।
ਨਾਟ ਕਾਰ ਵਰਕਿੰਗ।
ਚੱਲ ਹੁਣ
ਕਾਹਨੂੰ ਯਾਰ, ਕਾਰਡ ਵਰਕਿੰਗ ਕਰਦਾ, ਰੁਕਤਾ ਜਾ।
ਇੱਕ ਪਾਓ ਭਾਜੀ, ਕਾਰਡ ਪਾਓ ਇੱਥੇ, ਪਾਓ ਇੱਥੇ ਕਾਰਡ।
ਖੋਲ ਹੀ ਲਿਆ ਬਾਈ ਇਹਨਾਂ ਨੇ, ਬਹੁਤ ਜ਼ੋਰ ਮਾਰਿਆ।
ਕਾਰਡ
ਮੈਂ ਬਹੁਤ ਜ਼ੋਰ ਮਾਰਿਆ ਤਾਂ ਹੁਣ ਖੋਲਿਆ।
ਭਾਜੀ, ਇੱਥੇ ਕਾਰਡ ਪਾਓ।
ਚੱਲ ਪਰਮੇਸ਼ਰ ਪਈ ਯਾਰ, ਹੁਣ ਦੂਜੇ ਰੂਮ ਚੱਲੀਏ। ਚਲੋ ਭਾਈ ਪਈਏ ਹੁਣ ਪਰਮੇਸ਼ਰ।
ਬੀਰ ਭਰ ਇੱਕ।
ਉਹ ਨਹੀਂ ਨਹੀਂ, ਹੁਣ ਕੁਛ ਨਹੀਂ, ਰਾਤ ਹੋ ਗਈ ਬਹੁਤ ਜ਼ਿਆਦਾ, ਹੁਣ 12 ਵੱਜ ਗਏ।
ਪਾਇਆ ਪਰਮੇਸ਼ਰ ਪਾਇਆ। ਭਰ ਲਿਆ।
ਸਵੇਰੇ 8 ਵਜੇ ਤੋਂ ਪਹਿਲਾਂ ਨਾ ਉੱਠਿਓ ਬਾਈ।
ਹਾਂ, 9 ਵਜੇ ਤੇ ਪਹਿਲਾਂ ਬਾਈ।
ਨਹੀਂ ਨਹੀਂ, ਤੇ ਹੁਣ ਵੀਡੀਓ ਬੰਦ ਕਰਦੇ ਹਾਂ ਤੇ ਪਈਏ। ਧੰਨਵਾਦ ਜੀ। ਫੇਰ ਰੌਲਾ ਪੈ ਗਿਆ ਬਾਹਰ ਪਰਮੇਸ਼ਰ, ਉਹ ਚੱਕਰ ਜਿਹਾ ਪੈ ਗਿਆ ਮੈਨੂੰ ਲੱਗਦਾ ਬਾਹਰ।
ਪਈ ਹੋਈ ਹੈ।
ਹਾਂ, ਦਿਖਾਵਾਂ।
ਦੇਖਿਓ,
ਹਾਂ,
ਇਹ ਦੁਨੀਆ ਲੜਦੀ ਬਹੁਤ।
ਨਹੀਂ, ਹਟ ਗਏ, ਹਟ ਗਏ, ਵੈਸੇ ਹੀ ਗੱਡੀ ਖੜੀ ਸੀ। ਧੰਨਵਾਦ ਜੀ।
ਹੋਈ।
ਵੀਡੀਓ ਲਾਈਕ, ਸ਼ੇਅਰ ਨਾ, ਸ਼ੇਅਰ ਤਾਂ ਨਹੀਂ, ਰਹਿਣ ਦਿਓ, ਲਾਈਕ ਵਾਲਾ ਬਟਨ ਦੱਬ ਦਿਓ ਬਸ, ਬਹੁਤ ਹੀ ਬਹੁਤ ਹੈ। ਸ਼ੇਅਰ ਕਰਨਾ ਹੋਰ ਹੋਰ ਲੋਕਾਂ ਕੋਲ ਜਾਊਗੀ ਤੇ ਹੋਰ ਲੋਕ ਜੁੜਨਗੇ। ਸਾਨੂੰ ਲਾਈਕ ਚਾਹੀਦਾ, ਹੋਰ ਨਹੀਂ ਚਾਹੀਦਾ ਕੋਈ। ਧੰਨਵਾਦ।